ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਕੋਲ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਵੱਛੀ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਹਠ ਅੱਠ ਚੌਂਤੀ ਅਠਾਰਾਂ ਜ਼ੀਰੋ ਸਤਾਨਵੇਂ, ਦੂਜਾ ਬਾਹਠ ਤਿੰਨ ਚੁਰਾਨਵੇਂ ਇੱਕੀ ਜ਼ੀਰੋ ਇਕਾਨਵੇਂ।
ਠੀਕ ਆ ਬਾਈ। ਵੱਛੀ ਦਾ ਕੀ ਰਿਕਾਰਡ ਆ ਜੀ, ਉਮਰ ਕਿੰਨੀ ਆ ਜੀ ਇਹਦੀ?
ਉਮਰ ਬਾਈ ਇਹਦੀ ਹੈਗੀ ਆ ਅੱਠ ਮਹੀਨਿਆਂ ਦੀ।
ਠੀਕ ਆ ਬਾਈ।
ਹਾਂਜੀ।
ਤੇ ਮਦਰ ਮਿਲਕ ਰਿਕਾਰਡ ਕੀ ਹੈ ਜੀ?
ਮਦਰ ਮਿਲਕ ਰਿਕਾਰਡ ਬਾਈ ਸਤਾਈ ਕਿਲੋ ਦਾ ਦੱਸਿਆ ਮਾਲਕਾਂ ਤੋਂ।
ਕਿਹੜੇ ਸੀਮਨ ਦੀ ਹੈ ਜੀ?
ਇਹ ਡੈਨਮਾਰਕ ਦੀ ਹੈ ਜੀ। ਹਾਂ, ਨਹੀਂ, ਨੰਬਰ ਨਹੀਂ ਯਾਦ, ਆਪਣੀ ਗਲੀ 'ਚ ਪਲਾਸਟਰ ਨਹੀਂ ਕੀਤੀ ਹੋਈ ਕੋਠੀ, ਉਹਨਾਂ ਤੋਂ ਲਈ ਆ, ਉਹਨਾਂ ਦਾ ਫਾਰਮ ਆ ਨਾਰਮਲ।
Then number ਯਾਦ ਹੈ ਜੀ? ਠੀਕ ਆ ਬਾਈ। ਸਤਾਈ ਅਠਾਈ ਕਿਲੋ ਜੀ।
ਹਾਂਜੀ ਹਾਂਜੀ।
ਠੀਕ ਹੈ, ਮੂਹਰੇ ਹੋ ਜੀ ਬਾਈ, ਝੋਲੀ ਦਿਖਾ ਦਿੰਨੇ ਆ ਤੁਹਾਨੂੰ। ਕੋਈ ਸ਼ੱਕ ਤਾਂ ਨਹੀਂ ਬਾਈ ਵਾਧੂ?
ਨਾ ਨਾ ਬਾਈ, ਕੱਲਾ ਕੱਲਾ ਥਣ ਲੈ ਲੈ
ਝੋਲੀ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ, ਕੱਲਾ ਕੱਲਾ ਥਣ ਨਿਖੜਵਾਂ। ਡੈਨਮਾਰਕਾ ਦੇ ਸੀਮਨ ਦੀ ਬਾਈ ਦੱਸਦਾ।
ਲੈ ਝੋਲੀ ਬਣੂ ਬਣੂ ਬਥੇਰੀ ਬਾਈ ਬਸ।
ਬਾਕੀ ਬਹੁਤ ਸੋਹਣੀ ਝੋਲੀ। ਅੱਠ ਮਹੀਨੇ ਉਮਰ ਆ ਜੀ, ਸੋਹਣੀ ਫੇਸ ਕੁਆਲਿਟੀ ਆ, ਜਾਤ ਬਰੀਡ ਚੰਗੀ ਆ ਜੀ।
ਕੱਚੀ ਖੀ ਕੱਚੀ ਖੀਰੀ ਆ
ਚੈੱਕ ਕਰ ਲਓ, ਪਿੰਕ ਨੋਜ਼ ਵਾਲੀ,
ਕੱਚੀ।
ਕੱਚੀ ਖੀਰੀ ਆ ਜੀ। ਮੁੱਲ ਬਾਈ ਇਹਦਾ
ਇਹਦਾ ਮੁੱਲ ਦਸ ਹਜ਼ਾਰ ਆ ਬਾਈ, ਮਾਨ ਤਾਨ ਪੂਰਾ ਕਰ ਦਿਆਂਗੇ ਜੇ ਕੋਈ ਚਾਹਵਾਨ ਹੋਊਗਾ।
ਹੋ ਜੂ ਮਾਨਤਾ ਨੇ? ਠੀਕ ਆ ਬਾਈ। ਦਸ ਹਜ਼ਾਰ ਰੁਪਈਆ ਛੋਟਾ ਜਿਹਾ ਮੁੱਲ ਕੀਤਾ ਬਾਈ ਨੇ, ਦਸ ਹਜ਼ਾਰ ਰੁਪਈਆ।
ਕੋਈ ਬਾਹਲਾ ਨਹੀਂ ਬਾਈ, ਲੋਕੀ ਵੀਹ ਵੀਹ ਹਜ਼ਾਰ ਮੰਗੀ ਜਾਂਦੇ ਆ, ਆਪਾਂ ਜਾਇਜ਼ ਹੀ ਮੁੱਲ ਮੰਗਿਆ।
ਸਹੀ ਗੱਲ। ਠੀਕ ਹੈ ਜੀ, ਉਹਦੇ ਚ ਮਾਣ ਤਾਨ ਬਾਈ ਕਰ ਦੇਣਗੇ ਜਿਹੜੇ ਵੀਰ ਨੂੰ ਵੱਛੀ ਪਸੰਦ ਆਊਗੀ।
ਹਾਂਜੀ ਬਾਈ, ਸਟਰਕਚਰ ਬਹੁਤ ਚੰਗਾ, ਹੱਡਾਂ ਪੈਰਾਂ ਦੀ ਖੁੱਲੀ ਆ ਪੂਰੀ
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਬਾਕੀ ਜਾਤ ਬਰੀਡ ਦੀ ਚੰਗੀ ਹੈ, ਚੰਗੇ ਸੀਮਨ ਦੀ ਆ। ਛੇ ਕੁ ਮਹੀਨੇ ਸੇਵਾ ਗੌਰ ਹੋਊਗੀ ਤਾਂ ਟੌਪ ਦੀ ਵਹਿੜ ਤਿਆਰ ਹੋ ਜੂ। ਬਾਕੀ ਉਹ ਤੁਹਾਡੀ
ਬਾਈ, ਸੱਤਰ ਪਝੱਤਰ ਹਜ਼ਾਰ ਦੀ ਹੱਸ ਕੇ ਵਿਕ ਜੂ ਜੇ ਤਿਆਰ ਹੋ ਗਈ।
ਜਿੱਦੇ ਤਿਆਰ ਹੋ ਗਈ ਬਾਈ।
ਹਾਂ, ਜਮਾ ਨਾਰਮਲ ਸੰਭਾਈ ਤੇ ਵੀ ਜੇ ਬੰਦੇ ਨੇ ਚੰਗੀ ਸਾਂਭ ਲਈ, ਚੰਗੀ ਵੇਚ ਲੂ।
ਸਹੀ ਗੱਲ ਹੈ ਜੀ।
ਹਾਂਜੀ।
ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।